ਤੁਹਾਡਾ ਦੋਸਤ ਹਰਪ੍ਰੀਤ ਸਿੰਘ ਨਾਭੇ ਤੋਂ ਅੱਜ ਇੱਕ ਨਵੇਂ ਰਿਜ਼ਲਟ ਨੂੰ ਲੈ ਕੇ ਪੇਸ਼ ਹੋਏ ਆ ਔਰ ਨਰਿੰਦਰਪਾਲ ਸਿੰਘ ਜੀ ਏਐਸਆਈ ਨੇ ਖੰਨੇ ਤੋਂ, ਇਹਨਾਂ ਨੇ ਆਪਣਾ ਰੈਨੇਟਸ ਨੋਵਾ ਦਾ ਜਿਹੜਾ ਪ੍ਰੋਡਕਟ ਹੈਗਾ ਉਹ ਯੂਜ਼ ਕਰਿਆ ਸੀਗਾ, ਤਾਂ ਇਹਨਾਂ ਨੂੰ ਪੁੱਛਦੇ ਆ ਕਿ ਕੀ ਕੀ ਫਾਇਦੇ ਹੋਏ ਨੇ ਇਹਨਾਂ ਨੂੰ। ਹਾਂਜੀ ਸਰ।
ਹਾਂਜੀ।
ਸਰ, ਕੀ ਦਿੱਕਤ ਸੀਗੀ ਤੁਹਾਨੂੰ ਪਹਿਲਾਂ?
ਮੈਨੂੰ ਬਈ ਮੈਂ ਸ਼ੂਗਰ ਵਾਲੀ ਗੋਲੀ ਤੇ ਬੀਪੀ ਵਾਲੀ ਗੋਲੀ ਦੋਨੋਂ ਪ੍ਰੋਬਲਮਾਂ ਸੀਗੀਆਂ, ਤੇ ਜਦ ਤੋਂ ਮੈਂ ਹੁਣ ਇਹ ਤਕਰੀਬਨ ਪੌਣੇ ਕੁ ਦੋ ਮਹੀਨੇ ਤੋਂ ਇਹਨੂੰ ਯੂਜ ਕਰਿਆ, ਇਹ ਯੂਜ ਕਰਨ ਦੇ ਨਾਲ ਮਤਲਬ ਬਿਨਾਂ ਚੈਕਿੰਗ ਤੋਂ ਵੀ ਮੈਨੂੰ ਇਹ ਲੱਗਦਾ ਵੀ ਇਹ ਕਾਫੀ ਰਿਕਵਰੀ ਹੋਈ ਹੈ, ਤੇ ਮਤਲਬ ਬੀਪੀ ਦਾ ਜਿਹੜਾ ਲੈਵਲ ਹੈ ਉਹ ਵੀ ਨੋਰਮਲ ਦੇ ਨੇੜੇ ਆ ਗਿਆ।
ਜੀ। ਸ਼ੂਗਰ ਕਿੰਨਾ ਰਹਿੰਦਾ ਸੀਗਾ ਤੁਹਾਡਾ?
ਸ਼ੂਗਰ ਪਹਿਲਾਂ ਦੋ ਸੌ ਅੱਸੀ ਰਹਿੰਦੀ ਸੀ, ਹੁਣ ਨੋਰਮਲ ਤੋਂ ਥੋੜ੍ਹੀ ਜਿਹੀ ਅਪ ਹੈਗੀ।
ਓਕੇ।
ਪਰ ਇਹ ਹੈ ਵੀ ਇਸ ਦਵਾਈ ਦੇ ਨਾਲ ਬੰਦਾ ਜਿਵੇਂ ਸੁਬਾਹ ਉੱਠਦਾ ਜਾਂ ਜਿਵੇਂ ਹੈ, ਜੋ ਸ਼ੂਗਰ ਦੀ ਵੀਕਨੈਸ ਨਾਲ ਜੋ ਮਹਿਸੂਸ ਹੁੰਦਾ ਸੀ ਉਦਾਸਪਣ, ਤੇ ਬੰਦਾ ਪੂਰਾ ਐਕਟਿਵ ਨਹੀਂ ਸੀ ਹੁੰਦਾ, ਇਹਦੇ ਨਾਲ ਬੰਦਾ ਐਕਟਿਵ ਵੀ ਰਹਿੰਦਾ ਤੇ ਤੰਦਰੁਸਤ ਤੇ ਆਪਣੇ ਆਪ ਨੂੰ ਅੱਛਾ ਫੀਲ ਕਰਦਾ ਤੇ ਐਨਰਜੀ ਟਾਈਪ।
ਜੀ ਕਿੰਨਾ ਟਾਈਮ ਹੋ ਗਿਆ ਤੁਹਾਨੂੰ ਯੂਜ਼ ਕਰਦੇ ਨੂੰ ਇਹ?
ਇਹ ਹੋ ਗਏ ਬਾਈ ਪੌਣੇ ਕੁ ਦੋ ਮਹੀਨੇ ਹੋ ਗਏ।
ਤਾਂ ਸਰ, ਤੁਸੀਂ ਜਿਹੜੇ ਦੋਸਤ ਸੁਣ ਰਹੇ ਨੇ, ਵੀਡੀਓ ਨੂੰ ਦੇਖ ਰਹੇ ਨੇ, ਉਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ?
ਇਹ ਮਤਲਬ ਅੱਛੀ ਦਵਾਈ ਹੈ, ਇਹਦਾ ਕੋਈ ਸਾਈਡ ਇਫੈਕਟ ਨਹੀਂ। ਇਹ ਯੂਜ਼ ਕਰਨ ਦੇ ਨਾਲ ਤੁਹਾਨੂੰ ਐਨਰਜੀ ਤੇ ਤੁਹਾਡੀ ਬਿਮਾਰੀ ਨੂੰ ਇਹ ਕਵਰ ਕਰਦੀ ਹੈ।
ਓਕੇ।